ਫੇਸ ਕੁਆਲਿਟੀ ਕੱਟੀ ਦੀ ਦਿਖਾ ਦੇ, ਅੱਖ ਉੱਖ ਦਿਖਾ ਦੇ। ਇਹ ਆ ਗਈ ਸੱਜਣੋ ਨੀਲੀ ਰਾਵੀ ਚ। ਤੇ ਬਾਕੀ ਜਿਹੜੀ ਗੱਲ ਆ ਨਾ ਸਾਮ ਸੂਮ ਯਾਰ, ਇਹਦੀ ਪਿੱਠ ਪੁੱਠ ਇੱਥੇ ਤੋਂ ਇਹਦੀ ਬਣਾਵਟ ਆ ਨਾ ਜਿਹੜੀ ਬਾਹਲੀ ਸਿਰਾ ਯਾਰ, ਸਾਨਾਂ ਵਾਲੀ ਬਣਾਵਟ ਆ ਇਹਦੀ ਉਰੇ ਤੋਂ। ਲੈ ਬਾਈ, ਇਹ ਕੱਟੀ ਕਿੰਨੀ ਕੁ ਉਮਰ ਦੀ ਆ?
ਇਹ ਕੱਟੀ ਮੇਰੀ ਸਾਲ ਦੀ ਹੈ ਜੀ।
ਇੱਕ ਸਾਲ ਦੀ?
ਹਾਂਜੀ ਬਾਈ।
ਯਾਰ ਦੇਖਣ ਨੂੰ ਐ ਲੱਗਦਾ ਜਿਵੇਂ ਸਵਾ ਡੇਢ ਸਾਲ ਦੀ ਹੁੰਦੀ ਆ, ਹਨਾ?
ਹਾਂਜੀ ਬਾਈ, ਪੂਰੇ ਸਾਲ ਦੀ ਹੈ ਜੀ।
ਅੱਛਾ, ਪੂਰੇ ਇੱਕ ਸਾਲ ਦੀ ਆ।
ਇੱਕ ਸਾਲ ਤੇ ਦੋ ਦਿਨਾਂ ਦੀ ਹੋ ਗਈ ਜੀ।
ਅੱਛਾ, ਆ ਇਹਦੀ ਮਾਦਰ ਆ ਜਿਹੜੀ ਨਾਲ ਖੜੀ ਆ।
ਹਾਂਜੀ।
ਇਹ ਕਿਹੜੇ ਟੀਕੇ ਦੀ ਆਪ? ਚੀਜ਼ਾਂ ਬਾਈ ਕੋਲੇ ਕਮਾਲ ਦੀ ਨਾ, ਰੱਖੀਆਂ ਥੋੜੀਆਂ ਹੋਈਆਂ ਨੇ। ਉਹੀ ਗੱਲ ਆ ਵੀ ਚਾਹੇ ਥੋੜੀਆਂ ਨੇ ਪਰ ਬਾਈ ਨੇ ਹੀਰੇ ਰੱਖੇ ਹੋਏ ਨੇ ਘਰੇ, ਹਨਾ?
ਹਾਂਜੀ ਬਾਈ।
ਲੈ ਉਹ ਦੋ ਜਾਨਵਰ ਆਪਣੇ ਕੋਲੇ ਸੇਲ ਨੇ। ਤਰਸ ਇੱਕ ਵਾਰੀ ਇਹਨਾਂ ਤੇ ਕੈਮਰਾ ਫੇਰ ਮਾਰ ਦੇ। ਇਹ ਦੋਨੇ ਸੇਲ ਨੇ। ਇਹ ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਨਾਲ ਆਪਾਂ ਪਹੁੰਚੇ ਹੋਏ ਆ ਬਠਿੰਡੇ ਦੇ ਨਾ ਜਿਹੜੇ ਮਾਨਸਾ ਨੂੰ ਸੱਜਣ ਆਉਣਗੇ ਐ, ਬਠਿੰਡੇ ਦੇ ਪਰਲੇ ਪਾਸੇ ਲਾ ਲਓ, ਮਲੋਟ ਵਾਲਾ ਜਿਹੜਾ ਰੋਡ ਆ ਸੱਜਣੋ, ਉਹਦੇ ਤੇ ਬਾਈ ਦਾ ਪਿੰਡ ਆ। ਤੇ ਪਿੰਡ ਦਾ ਨਾਂ ਵੀ ਹੈਗਾ ਨਾ ਸੱਜਣੋ ਬੱਲੂਆਣਾ, ਕਿਉਂਕਿ ਬੱਲੂਆਣਾ ਉਹੀ ਪਿੰਡ ਆ ਜਿੱਥੋਂ ਜਿਹੜੀ ਆਪਾਂ ਇੱਕ ਵੀਡੀਓ ਸੱਜਣੋ ਪੇਜ ਤੇ ਪਾਈ ਤੀ, ਸਾਢੇ ਬਾਰਾਂ ਲੱਖ ਵਾਲਾ ਜੋੜਾ ਜਿਹੜਾ ਉਹ ਐਸ ਪਿੰਡ ਚੋਂ ਗਿਆ ਸੀ ਸੱਜਣੋ। ਜੇ ਪਿੰਡ ਦੀ ਗੱਲ ਕਰ ਲੈਣਾ, ਜਾਨਵਰ ਇੱਥੇ ਪੂਰੇ ਅੱਵਲ ਦਰਜੇ ਦੇ ਜਾਨਵਰ ਨੇ ਤੇ ਚੰਗੇ ਜਾਨਵਰ ਇਸ ਏਰੀਏ ਦੇ ਸੱਜਣ ਨੇ ਨਾ ਜਿਹੜੇ ਰੱਖਣ ਦੇ ਸ਼ੌਕੀਨ ਨੇ। ਅੱਜ ਜਿਹੜੇ ਸੱਜਣ ਕੋਲੇ ਪਹੁੰਚੇ ਆ, ਇੱਕ ਤਾਂ ਦਿਖਾਵਾਂਗੇ ਐਚ ਐਫ ਵੱਛੀ ਲਾ ਲਿਓ, ਉਹਨੂੰ ਗਾਈ ਲਾ ਲਿਓ, ਸੱਤ ਤੋਂ ਅੱਠ ਕਿਲੋ ਦੁੱਧ ਤੇ ਚੱਲਦੀ ਆ, ਉਹ ਹੈਗੀ ਆ ਤੋਕੜ। ਤੇ ਰੇਟ ਵੀ ਨਾ ਬਾਈ ਬਿਲਕੁਲ ਜਾਇਜ਼ ਕਰੂਗਾ। ਤੇ ਇੱਕ ਬਾਈ ਕੋਲੇ ਕੱਟਾ ਸੱਜਣੋ, ਕੱਟਾ ਕਾਹਦਾ ਨਾ ਪੂਰੀ ਟੌਪ ਕੁਆਲਿਟੀ ਦਾ, ਪੰਦਰਾਂ ਕੁ ਮਹੀਨਿਆਂ ਦੀ ਉਮਰ ਆ। ਪਰ ਜਦੋਂ ਨਾ ਤੁਹਾਨੂੰ ਉਹਦਾ ਮੈਂ ਕੱਦ ਕਾਠ, ਉਹਦੀ ਲੰਬਾਈ, ਉਹਦੀ ਬਰੀਡ ਦਿਖਾਊਂਗਾ ਨਾ, ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ ਯਾਰ, ਐਨ ਸਿਰਾ ਕੁਆਲਿਟੀ ਆ। ਤੇ ਬਾਕੀ ਨਾ ਇੱਕ ਬਾਈ ਕੋਲੇ ਦਿਖਾਊਂਗਾ ਜਾਨਵਰ ਸ਼ੌਂਕ ਨੂੰ, ਕਿਉਂਕਿ ਸ਼ੌਂਕ ਦਾ ਸੱਜਣੋ ਉਹੀ ਗੱਲ ਆ ਵੀ ਯਾਰ ਕੋਈ ਮੁੱਲ ਨਹੀਂ ਹੁੰਦਾ। ਬਾਈ ਨੂੰ ਸ਼ੌਂਕ ਯਾਰ ਬਹੁਤ ਜ਼ਿਆਦੇ ਆ। ਇੱਕ ਬਾਈ ਕੋਲੇ ਨੀਲੀ ਰਾਵੀ ਦੀ ਝੋਟੀ ਆ ਤੇ ਹੈਗੀ ਵੀ ਬਾਈ ਚੰਗੇ ਦੁੱਧ ਵਾਲੀ ਆ, ਤੇ ਨਾਲ ਉਹਦੇ ਕੱਟੀ ਆ ਵਧੀਆ ਸੀਮਨ ਦੀ। ਤੇ ਇੱਕ ਝੋਟੀ ਹੋਰ ਆ ਬਾਈ, ਉਹਦੇ ਮਗਰ ਵੀ ਅਰਜਨ ਕੁੰਗੜ ਦੀ ਕੱਟੀ ਆ। ਅਰਜਨ ਕੁੰਗੜ ਦੇ ਰਿਜ਼ਲਟ ਵੀ ਤੁਹਾਨੂੰ ਮੈਂ ਅੱਜ ਦਿਖਾਊਂਗਾ ਫੀਲਡ ਦੇ ਵਿੱਚੋਂ। ਤੇ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਫਿਰ ਦਿਖਾਉਂਦੇ ਆ ਸੱਜਣੋ ਬਾਈ ਦੇ ਜਾਨਵਰ, ਕੱਲਾ ਕੱਲਾ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਆਜੋ ਬਾਈ। ਹੋਰ ਬਾਈ ਜੀ ਕੀ ਹਾਲ ਹੈ?
ਵਧੀਆ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ।
ਨਾਮ ਦੱਸ ਦਿਓ।
ਨਾਮ ਰਘਵੀਰ ਸਿੰਘ ਜੀ।
ਨਾਮ ਰਘਵੀਰ ਸਿੰਘ, ਪਿੰਡ ਬੱਲੂਆਣਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਹਿਸੀਲ ਵੀ ਬਠਿੰਡਾ ਸੱਜਣੋ, ਜ਼ਿਲ੍ਹਾ ਵੀ ਬਠਿੰਡਾ।
ਪਿੰਡ ਬੱਲੂਆਣਾ ਜੀ, ਜ਼ਿਲ੍ਹਾ ਬਠ- ਬਠਿੰਡਾ ਜੀ। ਤਹਿਸੀਲ ਵੀ ਬਠਿੰਡਾ ਜੀ। ਹਾਂਜੀ।
ਜਦੋਂ ਬਠਿੰਡਿਓਂ ਆਪਾਂ ਨਾ ਮਲੋਟ ਵਾਲਾ ਰੋਡ ਆਉਨੇ ਆ, ਬਠਿੰਡੇ ਤੋਂ ਕਿੰਨੀ ਕੁ ਦੂਰ ਆ ਪਿੰਡ ਇਹ?
ਬਠਿੰਡੇ ਤੋਂ ਚੌਦਾਂ ਕਿਲੋਮੀਟਰ ਦੂਰ ਹੈ।
ਗਿੱਦੜਬਾਹੇ ਤੋਂ?
ਗਿੱਦੜਬਾਹੇ ਤੋਂ ਬਾਰਾਂ ਜੀ।
ਅੱਛਾ, ਬਠਿੰਡਿਓਂ ਚੌਦਾਂ, ਗਿੱਦੜਬਾਹੇ ਤੋਂ ਬਾਰਾਂ ਕਿਲੋਮੀਟਰ ਆ ਗਿਆ। ਤੇ ਸੱਜਣਾ ਆਪਾਂ ਸ਼ੁਰੂ ਕਿਹੜੇ ਬੰਨਿਓ ਕਰੀਏ ਐਂ ਦੱਸ ਫਿਰ? ਕੱਟੇ ਬੰਨਿਓ ਸ਼ੁਰੂ ਕਰ ਲਈਏ?
ਕੱਟੇ ਬੰਨਿਓ ਜੀ।
ਲੈ ਆ ਜਾ ਤਰਸ ਫਿਰ ਆਹ ਚੀਜ਼ ਤੇ ਮਾਰ ਦੇ ਕੈਮਰਾ। ਆ ਆਹ ਕੁਆਲਿਟੀ ਆ ਜਿਹੜੀ, ਜੇ ਮੈਂ ਗੱਲ ਕਰ ਲਾਂ ਨਾ ਸੌ ਡੇਢ ਸੌ ਕਿਲੋਮੀਟਰ ਤੋਂ ਨਾ ਸੱਜਣੋ ਆਹ ਕੁਆਲਿਟੀ ਆਪਾਂ ਨੂੰ ਉਰੇ ਖਿੱਚ ਕੇ ਲੈ ਕੇ ਆਈ ਆ। ਜੇ ਠੰਡਾ ਸੀਲ ਵੀ ਬਾਹਲਾ। ਬਾਕੀ ਇਹਦੀ ਜਾਤ ਕੁਆਲਿਟੀ ਦੀ ਗੱਲ ਕਰ ਲਾਂ ਸੱਜਣੋ, ਰੰਗ ਰੂਪ ਦੀ ਗੱਲ ਕਰ ਲਾਂ ਯਾਰ, ਬਿਲਕੁਲ ਜੈਡ ਬਲੈਕ ਆ, ਹਲਕੀ ਜਿਹੀ ਪੂੰਛ ਚਿੱਟੀ ਆ, ਪਰ ਇਹ ਉਹ ਜੈਡ ਬਲੈਕ ਰੰਗ ਨਹੀਂ, ਇਹ ਗਹਿਰਾ ਕਾਲਾ ਰੰਗ ਆ ਜਿਹੜਾ ਹਰਿਆਣੇ 'ਚ ਨਾ ਹਰਿਆਣੇ 'ਚ ਪਾਇਆ ਜਾਂਦਾ, ਕਿਉਂਕਿ ਜਦੋਂ ਮੱਝਾਂ ਉੱਥੋਂ ਟੋਬਿਆਂ 'ਚ ਜਾਂਦੀਆਂ ਨੇ ਉਹਦੇ ਰੰਗ ਗਹਿਰੇ ਹੋ ਜਾਂਦੇ ਨੇ, ਬਿਲਕੁਲ ਗਹਿਰੇ ਕਾਲੇ, ਕਿਉਂਕਿ ਇਹ ਰੰਗ ਆ ਜਿਹੜਾ ਯਾਰ ਵਧੀਆ ਨਸਲ ਦਾ ਪ੍ਰਤੀਕ ਵੀ ਆ, ਪਿਓਰਿਟੀ ਦਾ ਵੀ ਪ੍ਰਤੀਕ ਆ। ਤੇ ਬਾਕੀ ਉਮਰ ਕਿੰਨੀ ਆ ਬਾਈ ਇਹਦੀ?
ਪੰਦਰਾਂ ਮਹੀਨਿਆਂ ਦਾ ਜੀ।
ਕੁੱਲ ਪੰਦਰਾਂ ਮਹੀਨਿਆਂ ਦੀ ਉਮਰ।
ਹਾਂਜੀ ਬਈ।
ਪੰਦਰਾਂ ਮਹੀਨਿਆਂ ਦੇ ਹਿਸਾਬ ਨਾਲ ਯਾਰ ਕੱਦ ਕਾਠ ਬਹੁਤ ਆ ਹਨਾ।
ਹਾਂਜੀ।
ਘੋੜੇ ਵਾਂਗੂ ਕੱਦ ਜਾਂਦਾ ਕਰਦਾ, ਘੋੜੇ ਵਾਂਗੂ ਕਰਦਾ ਕੱਦ ਹਨਾ।
ਹਾਂਜੀ ਬਈ, ਹਾਂਜੀ।
ਇਹਦੀ ਮਾਂ ਦਾ ਕੀ ਰਿਕਾਰਡ ਹੈ ਜੇ ਆਪਾਂ ਗੱਲ ਕਰ ਲਈਏ?
ਇਹਦੀ ਮਾਂ ਜੀ ਪਹਿਲੇ ਸੂਏ ਮੇਰੇ ਦੋਸਤ ਲੈ ਕੇ ਆਏ ਸੀਗੇ, ਉਹਦੇ ਮੈਂ ਨਾਲ ਗਿਆ ਸੀਗਾ ਜੀਂਦ ਤੋਂ, ਹਰਿਆਣੇ ਚੋਂ ਲੈ ਕੇ ਆਏ ਸੀਗੇ।
ਕਿੱਥੋਂ ਲੈ ਕੇ ਆਏ? ਜੀਂਦ ਤੋਂ, ਹਰਿਆਣੇ ਤੋਂ। ਉਹ ਰੰਗ ਜਿਹਾ ਤਾਂ ਮੈਨੂੰ ਲੱਗਿਆ ਇਹਦਾ, ਇਹ ਰੰਗ ਜਿਹਾ ਦੇਖ ਕੇ ਵੀ ਇਹ ਨਸਲ ਆ ਜਿਹੜੀ ਹਰਿਆਣੇ ਚੋਂ ਆਈ ਹੋਈ ਲੱਗਦੀ ਆ ਉਰੇ।
ਹਾਂਜੀ, ਮੋਹਰਾ ਨਸਲ ਦਾ ਹੀ ਇਹ, ਮੋਹਰਾ ਨਸਲ ਦੀ ਇਹਦੀ ਮਾਂ ਹੈ ਜੀ।
ਠੀਕ ਹੈ ਗੱਲ। ਇਹਦੀ ਮਾਂ ਕਿਹੜੇ ਸੂਏ ਲੈ ਕੇ ਆਈ?
ਉਹਨੇ ਪਹਿਲੇ ਸੂਏ ਲੈ ਕੇ ਆਏ ਸੀਗੇ ਜੀ, ਉਹਨੂੰ ਵੀਹ ਦਿਨ ਹੋ ਗਏ ਸੀਗੇ ਜੀ ਸੂਈ ਨੂੰ ਉਦੋਂ ਪੰਦਰਾਂ, ਤੇ ਅੱਠ ਕਿਲੋ ਦੁੱਧ ਡੰਗ ਦਾ ਉਹਨੇ ਕੰਡੇ ਧਰ ਕੇ ਦਿੱਤਾ ਜੀ।
ਕਿੰਨਾ ਕੁ ਦੁੱਧ ਕੱਢਿਆ ਪਹਿਲੇ ਸੂਏ? ਅੱਛਾ ਅੱਛਾ ਸੋਲਾਂ ਕਿਲੋ ਦੋ ਡੰਗਾਂ ਦਾ, ਸੋਲਾਂ ਕਿਲੋ ਵੀ ਬਹੁਤ ਹੋ ਗਿਆ।
ਸੋਲਾਂ ਕਿਲੋ, ਹਾਂਜੀ, ਸੋਲਾਂ ਕਿਲੋ ਜੀ। ਹਾਂਜੀ ਹਾਂਜੀ, ਹੁਣ ਬਾਈ ਕੋਲੇ ਦੁਬਾਰਾ ਸੂਈ ਆ ਉਹ ਮੇਰੇ ਦੋਸਤ ਕੋਲੇ, ਇੱਥੇ ਪਿੰਡ 'ਚ ਹੀ ਆ।
ਦੁਬਾਰਾ ਸੂਪੀ ਉਹਨਾਂ ਦੇ। ਅੱਛਾ, ਠੀਕ ਆ ਗੱਲ। ਅੱਛਾ, ਆਪਣੇ ਪਿੰਡ 'ਚ ਹੀ ਆ, ਜੇ ਕਿਸੇ ਸੱਜਣ ਨੇ ਦੇਖਣੀ ਆ ਯਾਰ ਮੈਂ ਇਸ ਨਾ ਸੱਜਣੋਂ, ਬਾਈ ਕਹਿੰਦਾ ਚਵਾ ਤਾਂ ਜਾ ਕੇ ਸਕਦਾ ਨਹੀਂ ਬੰਦੇ, ਥੋੜਾ ਜਿਹਾ ਅਗਲਾ ਹਾਂ ਵਹਿਮ ਕਰ ਜਾਂਦੇ ਨੇ ਘਰੇਲੂ ਬੰਦੇ, ਪਰ ਯਾਰ ਉਹਦੀ ਤਾਜੀ ਦੀ ਕੋਈ ਵੀਡੀਓ ਕਲਿੱਪ ਦਿਖਾ ਦਾਂਗੇ ਆਪਾਂ।
ਹਾਂ ਹਾਂਜੀ, ਨਹੀਂ ਚਵਾਉ ਤੇ ਤਾਂ ਨਹੀਂ। ਹਾਂ ਹਾਂਜੀ, ਹੈਗੀ ਆ ਜੀ।
ਆ ਤਾਜੀ ਦੀ ਵੀਡੀਓ ਕਲਿੱਪ ਬਾਈ ਦਿਖਾ ਦੂ, ਤੇ ਇੱਕ ਕਲਿੱਪ ਬਾਈ ਕੋਲੇ ਹੋਰ ਵੀ ਆ, ਹੋ ਸਕਿਆ ਤਾਂ ਮੈਂ ਵੀਡੀਓ 'ਚ ਹੀ ਚਲਾ ਦੂੰਗਾ, ਜਿੱਥੇ ਇਹ ਆਪਦੀ ਮਦਰ ਨਾਲ ਛੋਟੀ ਉਮਰ 'ਚ ਖੜਾ ਹਨਾ, ਉੱਥੇ ਤੋਂ ਤੁਸੀਂ ਪਛਾਣ ਵੀ ਲਓਗੇ ਵੀ ਕੱਟਾ ਉਹੀ ਆ, ਕੋਈ ਇਹੀ ਜੀ ਗੱਲ ਨਹੀਂ ਹੈਗੀ ਵੀ ਬਾਈ ਨੇ ਪਤਾ ਨਹੀਂ ਯਾਰ ਉਰਾਂ ਪਰਾਂ ਤੋਂ ਫੜ ਕੇ ਵੇਚਣ ਵਾਲੀ ਚੀਜ਼ ਆ।
ਹਾਂਜੀ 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 ਹਾਂਜੀ
ਤੇ ਬਾਕੀ ਯਾਰ ਜਦੋਂ ਨੇੜੇ ਆ ਕੇ ਦੇਖੋਗੇ ਨਾ ਸੱਜਣੋ, ਯਾਰ ਕੁਆਲਿਟੀ ਤੁਹਾਨੂੰ ਦੱਸੂਗੀ, ਬਰੀਡ ਦੱਸੂਗੀ ਵੀ ਯਾਰ ਕੱਟੇ 'ਚ ਬਰੀਡ ਹੈਗੀ ਆ।
ਹਾਂਜੀ ਹਾਂਜੀ।
ਦੂਜੇ ਸੂਏ ਕਿੰਨਾ ਕੁ ਦੁੱਧ ਪਾਤਾ ਉਹਨੇ?
ਦੂਜੇ ਸੂਏ ਦਿੱਤਾ ਜੀ ਬਾਰਾਂ ਤੇਰਾਂ ਲੀਟਰ ਦੁੱਧ ਦਿੱਤੇ ਡੰਗ ਦਾ ਜੀ, ਛੱਬੀ ਲੀਟਰ ਹੁਣ ਜੀ ਪੂਰਾ।
ਅੱਛਾ, ਪੂਰਾ ਜੰਪ ਕਰ ਗਈ।
ਹਾਂਜੀ, ਸੇਵਾ ਬਹੁਤ ਆਈ ਉਹਦੀ,
ਲੈ ਚੌਵੀ ਪੱਚੀ ਕਿਲੋ ਵਾਲੀ ਦਾ ਕੱਟਾ ਸੱਜਣੋ ਇਹ। ਬਾਕੀ ਸੇਵਾ ਉਹੀ ਗੱਲ ਆ ਯਾਰ, ਪਰ ਸ਼ੌਂਕ ਦਾ ਮੁੱਲ ਨਹੀਂ ਕੋਈ।
ਸਾਂਭ ਸੰਭਾਲ ਵਾਲੀ ਹੈ।
ਲੈ ਖੋਲ ਕੇ ਤੋੜ ਕੇ ਦਿਖਾ ਦੇ ਇੱਕ ਵਾਰੀ ਇਹਨੂੰ।
ਹਾਂਜੀ,
ਲੈ ਸੱਜਣੋ, ਜਦੋਂ ਕੱਟਾ ਤੁਰੂਗਾ ਜੱਜਮੈਂਟ ਕਰ ਲਿਓ, ਲੱਗੂਗਾ ਤੁਹਾਨੂੰ ਐ ਜਿਵੇਂ ਨੁਕਰਾ ਘੋੜਾ ਤੁਰਿਆ ਜਾਂਦਾ ਹੁੰਦਾ ਉਹ ਕਿਸੇ ਸ਼ੋਅ ਦੇ ਵਿੱਚ ਨੁਕਰਾ ਘੋੜਾ ਤੁਰਿਆ ਜਾਂਦਾ ਹੁੰਦਾ। ਤੇ ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸਿੰਗ ਸੁੰਗ ਦੀ ਬਣਾਵਟ, ਬਾਕੀ ਜਿਹੜੀ ਨਾ ਖੜਨੀ ਖੁੜਨੀ ਆ ਯਾਰ ਕੱਟੇ ਦੀ ਨੁਕਰੇ ਘੋੜੇ ਵਾਲੀ ਆ, ਇਹਨੂੰ ਚਲਾ ਦੇ ਬਾਈ। ਤੇ ਇੱਥੇ ਤੋਂ ਇਹਨਾਂ ਦੀ ਲੰਬਾਈ ਲੰਬੂਈ ਦੇਖ ਸਕਦੇ ਹੋ। ਕੁੱਲ ਇਹਦੀ ਉਮਰ ਜੇ ਮੈਂ ਗੱਲ ਕਰ ਲਾਂ ਸੱਜਣੋ ਪੰਦਰਾਂ ਮਹੀਨੇ ਆ ਹਜੇ, ਕੁੱਲ ਪੰਦਰਾਂ ਮਹੀਨੇ ਨੇ ਤਿਆਰ ਵੀ ਹੋਣਾ। ਬਸ ਮੋੜ ਲਾ ਬਾਈ ਐਨੂੰ। ਤੇ ਉਹੀ ਗੱਲ ਆ ਵੀ ਬਰੀਡ ਬਰੂਡ ਵਾਲੀ ਤਾਂ ਯਾਰ ਬਾਹਲੀ ਕੰਡੇ ਕੱਢੇ ਪਏ ਨੇ। ਬਾਕੀ ਜਿਹੜੇ ਸੱਜਣ ਨੇੜੇ ਆ ਕੇ ਦੇਖਣਗੇ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਰੰਗ ਇਹਦਾ ਗਹਿਰਾ ਕਾਲਾ ਹੈ, ਉਹ ਚੀਜ਼ ਯਾਰ ਤੁਹਾਨੂੰ ਸਾਹਮਣੇ ਤੁਸੀਂ ਪਾਓਗੇ, ਉਹ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ। ਤੇ ਬਾਕੀ ਮਦਰ ਦੇ ਰਿਕਾਰਡ ਵੀ ਤਕੜੇ ਨੇ, ਤੇ ਪਿੰਡ ਦੇ ਵਿੱਚ ਹੀ ਖੜੀ ਆ। ਬਾਈ ਕਹਿੰਦਾ ਆਪਾਂ ਜੇ ਕਿਸੇ ਸੱਜਣ ਨੇ ਦੇਖਣੀ ਆ ਉਹਨੂੰ ਦਿਖਾ ਵੀ ਦੇਵਾਂਗੇ, ਇਹੀ ਜੀ ਗੱਲ ਨਹੀਂ। ਤੇ ਬਾਕੀ ਰੇਟ ਰੂਟ ਵੀ ਇਹਦਾ ਆਪਾਂ ਪੁੱਛਦੇ ਆਂ ਬਾਈ ਨੂੰ ਵੀ ਕਿਤੇ ਰੇਟ ਰੂਟ ਰੇਟ ਰੂਟ ਚ ਚੀਕ ਕਢਾ ਦੇ ਬਾਈ। ਹੈ ਲੈ ਸੱਜਣਾ, ਕੱਟਾ ਤੇਰਾ ਦਿਖਾਤਾ, ਹੁਣ ਰੇਟ ਦੱਸ ਦੇ, ਰੇਟ ਦੇਣਾ ਕਿੰਨੇ ਦਾ ਹੈ?
ਪੈਂਹਠ ਹਜ਼ਾਰ ਰੁਪਏ ਮੁੱਲ ਹੈ।
ਉਹ ਪੈਂਹਠ ਮੈਨੂੰ ਥੋੜਾ ਜਿਹਾ ਜ਼ਿਆਦਾ ਹੀ ਲੱਗਦਾ, ਥੋੜਾ ਜ਼ਿਆਦਾ ਲੱਗਦਾ ਪੈਂਹਠ ਹੈ।
ਨਹੀਂ ਠੀਕ ਹੈ ਜੀ, ਠੀਕ,
ਫਿਕਸ ਹੀ ਦੱਸ ਦੇ ਜਮੀ।
ਪਚਵੰਜਾ ਹਜ਼ਾਰ ਦਾ ਦੇ ਦੇਂਗੇ।
ਅੱਛਾ, ਪਚਵੰਜਾ ਹਜ਼ਾਰ ਦਾ ਫਿਕਸ ਆਪਾਂ ਦੇ ਦਾਂਗੇ, ਇਹਦੇ ਚ ਮਾਨਤਾਨ ਆਏ ਗਏ ਸੱਜਣ ਦਾ ਛੋਟ ਛੱਪਾ ਕਰ ਦਾਂਗੇ।
ਹਾਂਜੀ, ਕਰਾਂਗੇ ਜੀ।
ਲੈ ਸੱਜਣੋ, ਬਾਈ ਕਹਿੰਦਾ ਯਾਰ ਇਹਦੇ ਚ ਮਾਨਤਾਨ ਕਰ ਦਾਂਗੇ, ਆਏ ਗਏ ਸੱਜਣ ਦਾ ਛੋਟ ਛੱਪਾ ਕਰ ਦਾਂਗੇ। ਤੇ ਬਾਕੀ ਯਾਰ ਜਿਹੜੀ ਗੱਲ ਆ ਨਾ, ਕੱਟਾ ਬਈ ਰੁਪਈਏ ਓਟ ਦਾ ਵੀ ਆ ਯਾਰ। ਹੁਣ ਮੈਂ ਇਹਦੇ ਨਾਲ ਖੜ ਜਾਣਾ ਉਰੇ, ਤੁਸੀਂ ਕੱਦ ਦਾ ਅੰਦਾਜ਼ਾ ਲਾ ਲਿਓ ਮੇਰੇ ਕੱਦ ਤੋਂ ਕਿੰਨਾ ਕੱਦ ਦਾ, ਸੰਤਾਲੀ ਮਾਪ ਵੀ ਰੱਖਿਆ।
ਸੰਤਾਲੀ ਇੰਚ, ਸੰਤਾਲੀ। ਹਾਂਜੀ
ਲੈ ਸੱਜਣੋ, ਸੰਤਾਲੀ ਇੰਚ ਕੱਦ ਆ, ਫੀਤਾ ਚਾਹੇ ਆਪਦਾ ਲਿਆ ਕੇ ਮਾਪ ਲਿਓ, ਇਹੀ ਜਿਹੀ ਗੱਲ ਨਹੀਂ। ਤੇ ਬਾਕੀ ਉਮਰ ਇਹਦੀ ਛੋਟੀ ਆ, ਸਿੰਗ ਸੁੰਗੇ ਨੇ, ਕੁੰਡਾ ਬਣਾਉਣਾ ਹਜੇ ਬਾਈ ਹਨਾ।
ਹਾਂਜੀ, ਬਣਾਓਗੇ।
ਲੈ ਹੁਣ ਤਰਸ ਦੋ ਨੰਬਰ ਤੇ ਆ ਜਾ ਬਾਈ, ਆਹ ਵੱਛੀ ਤੇ ਮਾਰ ਦੇ ਕੈਮਰਾ।
ਬਾਕੀ ਜਿਹੜਾ ਸਮਾਂ ਹੁਣ ਸੱਜਣੋ ਤਕਰੀਬਨ ਗਿਆਰਾਂ ਕੁ ਵਜੇ ਦਾ ਟਾਈਮ ਆ, ਕਿਉਂਕਿ ਇਹ ਕੋਈ ਡੰਗ ਤੇ ਨਹੀਂ ਹੈਗੀ ਵੱਛੀ, ਉਹ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਇਹਦੀ ਫੇਸ ਕੁਆਲਿਟੀ ਦਿਖਾ ਦੇ ਬਾਈ ਇੱਧਰ ਤੋਂ, ਐਨ ਦਿਖਾ ਦੇ ਸਮਾਰ ਕੇ। ਇਹਦਾ ਕਿਹੜਾ ਸੂਆ ਬਾਈ?
ਇਹ ਤੀਜਾ ਸੂਆ ਜੀ।
ਅੱਛਾ, ਇਹਦਾ ਤੀਜਾ ਸੂਆ। ਬੱਚਾ ਹੈਗਾ ਇਹਦੇ ਨਾਲ?
ਨਹੀਂ, ਬੱਚਾ ਹੈ ਨਹੀਂ ਗਾ ਜੀ ਇਹਦਾ।
ਅੱਛਾ, ਬੱਚਾ ਇਹਦਾ ਹੈ ਨਹੀਂ।
ਹਾਂਜੀ।
ਜੇ ਗੱਭਣ ਦੀ ਗੱਲ ਕਰ ਲਈਏ, ਗੱਭਣ?
ਗੱਭਣ ਤਾਂ ਇਹ ਹੁਣ ਵੀਹ ਪੱਚੀ ਦਿਨਾਂ ਦੀ ਹੈ ਜੀ, ਫਿਰ ਕਿਹੜਾ ਚੱਕ ਚ ਨਹੀਂ ਆਉਂਦੀ।
ਅੱਛਾ ਅੱਛਾ, ਵੀਹਾਂ ਕੁ ਦਿਨਾਂ ਦੀ ਗੱਭਣ ਆ, ਵੀ ਅਗਲੇ ਦੇ ਕਰਮਾਂ ਦੀ ਯਾਰ ਰਹਿ ਵੀ ਸਕਦੀ ਆ।
ਨਹੀਂ, ਹਾਂ, ਰਹਿ ਵੀ ਸਕਦੀ ਹੈ।
ਦੁੱਧ ਕਿੰਨਾ ਕੁ ਹੁਣ ਇਹਦੇ ਥੱਲੇ?
ਇਹ ਥੱਲੇ ਦੁੱਧ ਹੈਗਾ ਜੀ ਸਾਢੇ ਤਿੰਨ ਕਿਲੋ ਡੰਗ ਦਾ, ਸੱਤ ਲੀਟਰ ਰੱਖ ਲਓ।
ਅੱਛਾ, ਸੱਤ ਲੀਟਰ।
ਹਾਂਜੀ,
ਉਹ ਏਰੀਏ ਦਾ ਸੱਜਣੋ ਇੱਕ ਫਰਕ ਆ ਵੀ ਇਹ ਡੰਗ ਦਾ ਦੱਸਦੇ ਨੇ, ਸਾਡੇ ਵਾਲੇ ਤਾਂ ਦੋਏ ਡੰਗਾਂ ਦਾ ਜੋੜ ਕੇ ਦੱਸਦੇ ਨੇ ਆ।
ਅਸੀਂ ਮੈਂ ਇੱਕ ਡੰਗ ਦਾ।
ਇਹਨਾਂ ਦੇ ਇਲਾਕੇ ਦਾ ਸੱਜਣੋ ਇਹ ਫਰਕ ਹੈ, ਇਹ ਕਹਿੰਦੇ ਨੇ ਵੀ ਯਾਰ ਡੰਗ ਦਾ ਇੰਨਾ।
ਹਾਂਜੀ,
ਆਪਣੇ ਸੰਗਰੂਰ ਏਰੀਏ ਚ ਲਾ ਲਈਏ ਨਾ, ਆਪਣੇ ਏਰੀਏ ਦਾ ਫਰਕ ਆ, ਆਪਾਂ ਦੋਏ ਡੰਗਾਂ ਦਾ ਜੋੜ ਕੇ ਦੱਸਦੇ ਹੁੰਦੇ ਇਕੱਠਾ ਵੀ ਇੰਨਾ।
ਇਕੱਠਾ ਕਰ ਦਿਓ। ਹਾਂਜੀ,
ਸਾਡੇ ਵਾਲੇ ਤਾਂ ਫਿਰ ਪ੍ਰਭਾਵ ਜਿਹਾ ਪਾ ਦਿੰਦੇ ਨੇ ਦੱਸ ਕੇ। ਹੁਣ ਜੋ ਤੂੰ ਡੰਗ ਦਾ ਤਿੰਨ ਆਖਿਆ, ਮੈਨੂੰ ਥੋੜਾ ਜਿਹਾ ਲੱਗਿਆ ਯਾਰ।
ਹਾਂ, ਨਹੀਂ ਇੱਕ ਡੰਗ ਸ਼ਾਮ ਨੂੰ।
ਤੂੰ ਕਹਿੰਦਾ ਵੀ ਡੰਗ ਦਾ ਤਿੰਨ, ਡੰਗ ਦਾ ਸਾਢੇ ਤਿੰਨ।
ਹਾਂ, ਸਾਢੇ ਤਿੰਨ ਹੈ। ਹਾਂਜੀ,
ਲੈ ਸੱਜਣੋ, ਸੱਤ ਕਿਲੋ ਇਹਦੇ ਥੱਲੇ ਦੁੱਧ ਆ। ਇਹਨੂੰ ਵੀ ਤੋੜ ਦੇ ਬਾਈ ਖੋਲ ਕੇ।
ਤੋਰ ਦਿਓ।
ਤੇ ਰੇਟ ਰੂਟ ਸੱਜਣੋ ਬਾਈ ਤੋਂ ਇਹਦਾ ਵੀ ਕਰਾ ਦਾਂਗੇ ਤੇ ਰੇਟ ਇਹਦਾ ਵੀ ਬਿਲਕੁਲ ਐਨ ਕਰਾਉਂਗਾ ਮੈਂ ਜੈਨੂਅਨ ਰੇਟ। ਤੇ ਬਾਕੀ ਜਿਹਦੇ ਰੰਗ ਰੂਪ ਦੀ ਗੱਲ ਕਰ ਲਈਏ, ਰੰਗ ਰੂਪ ਚੰਗਾ ਵੱਛੀ ਦਾ ਤੇ ਫੇਸ ਕੁਆਲਿਟੀ ਚੰਗੀ ਆ। ਇੱਧਰ ਤੋਂ ਚੈੱਕ ਕਰ ਸਕਦੇ ਹੋ। ਬਈ ਤੋੜ ਦਿਆਂ ਇਹਨੂੰ,
ਆ ਲਓ ਜੀ।
ਡਰਦੀ ਆ ਹਨਾ ਥੋੜੀ ਜਿਹੀ।
ਹਾਂਜੀ, ਝਿਪਦੀ ਹੈ।
ਬਾ ਕਮਾ ਲਓ ਜੀ।
ਆਏ।
ਲੈ ਇਹ ਆ ਗਈ ਸੱਜਣੋ ਵੱਛੀ ਐਚ ਐਫ ਚ ਤੇ ਦੁੱਧ ਹੈਗਾ ਇਹਦੇ ਥੱਲੇ ਸੱਤ ਕਿਲੋ। ਬੱਚਾ ਸੱਜਣੋ ਨਾਲ ਇਹਦੇ ਹੈ ਨਹੀਂ। ਗੱਭਣ ਬਾਈ ਦੇ ਦੱਸਣ ਮੁਤਾਬਕ ਵੀਹ ਕੁ ਦਿਨਾਂ ਦੀ ਗੱਭਣ ਆ। ਬਾਈ ਕਹਿੰਦਾ ਯਾਰ ਚਾਹੇ ਤੁਸੀਂ ਨਾ ਖਾਲੀ ਮੰਨ ਕੇ ਲੈ ਲਿਓ। ਤੇ ਬਾਕੀ ਬਾਈ ਥਣ ਥੁਣ ਤੁਹਾਨੂੰ ਮੈਂ ਜ਼ਰੂਰ ਦਿਖਾ ਦੇਣਾ ਨੇੜੇ ਲਾ ਕੇ। ਥਣ ਥੁਣ ਜਿਹੜਾ ਗਾਂ ਦੇ ਥਣ ਥੁਣ ਸੱਜਣੋ ਚੰਗਾ ਲੱਗਿਆ ਵੱਛੀ ਦੇ, ਲੱਗਿਆ ਵੀ ਯਾਰ ਵਧੀਆ ਟੌਪ ਕੁਆਲਿਟੀ ਦਾ ਲੱਗਿਆ, ਮੁੱਠੀ ਵਾਲਾ ਥਣ ਲੱਗਿਆ, ਕਿਉਂਕਿ ਯਾਰ ਇਹ ਨਸਲ 'ਚ ਜ਼ਿਆਦਾਤਰ ਥਣ ਤਕਰੀਬਨ ਤਕਰੀਬਨ ਚੰਗਾ ਹੀ ਲੱਗਿਆ ਹੁੰਦਾ ਮੁੱਠੀ ਦੀ ਚਵਾਈ ਵਾਲਾ ਬਾਈ ਹਨਾ।
ਹਾਂਜੀ ਬਾਈ, ਹਾਂਜੀ ਹਾਂਜੀ।
ਇਹ ਆਪਾਂ ਕਿੰਨੇ ਦੀ ਦੇ ਦਾਂਗੇ?
ਇਹ ਅਠਾਈ ਹਜ਼ਾਰ ਦੀ ਦੇ ਦਿਆਂਗੇ, ਅਠਾਈ ਹਜ਼ਾਰ ਦੀ ਦੇ ਦਿਆਂਗੇ ਜੀ।
ਹੈ, ਇਹਦਾ ਵੀ ਫਿਕਸ ਰੇਟ ਹੀ ਦੱਸ ਦੇ ਜਮੀ ਜਮੀ ਲੈਣ ਦੇਣ ਵਾਲਾ
ਨਹੀਂ, ਜਮਾ ਸੈਕਸੀ ਤੇਈ ਹਜ਼ਾਰ ਦੀ ਦੇ ਦਿਆਂਗੇ, ਤੇਈ ਹਜ਼ਾਰ ਦੀ।
ਹੈ। ਲੈ ਸੱਜਣੋ, ਇਹ ਵੱਛੀ ਤੇਈ ਹਜ਼ਾਰ ਦੀ ਦੇ ਦਾਂਗੇ, ਸੱਤ ਕਿਲੋ ਦੁੱਧ ਆ। ਤੇ ਬਾਕੀ ਯਾਰ ਜਦੋਂ ਤਾਜੀ ਸੂਗੀ ਨਾ, ਤਾਜੀ ਸੂਈ ਇਹ ਵੱਛੀ ਸੱਠ ਪੈਂਹਠ ਹਜ਼ਾਰ ਦੀ ਆ, ਕਿਉਂਕਿ ਜਦੋਂ ਇਹਨੇ ਤਾਜੀ ਸੂਣਾ ਹੈ।
ਹਾਂਜੀ ਬਾਈ,
ਲੈ ਨੰਬਰ ਬੋਲ ਦੇ ਬਾਈ ਤੇਰਾ।
ਮੇਰਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਪਚਵੰਜਾ ਜੀ ਛਿਆਹਠ ਛੇ ਸੌ ਸੱਤ।
ਹਾਂਜੀ। ਲੈ ਸੱਜਣੋ, ਇਹ ਦੋ ਜਾਨਵਰ ਤਾਂ ਬਾਈ ਕੋਲੇ ਫੋਰ ਸੇਲ ਨੇ ਤੇ ਹੁਣ ਦਿਖਾਉਂਗਾ ਸ਼ੌਂਕ ਨੂੰ। ਉਹਨਾਂ ਵਾਸਤੇ ਯਾਰ ਬਾਈ ਨੂੰ ਘੰਟੀ ਨਾ ਲਾਇਓ, ਬਾਈ ਨੂੰ ਤੰਗ ਨਾ ਕਰਿਓ, ਕਿਉਂਕਿ ਉਹ ਜਾਨਵਰ ਨੇ ਜਿਹੜੇ ਬਾਈ ਦੇ ਯਾਰ ਸ਼ੌਂਕ ਨੂੰ ਰੱਖੇ ਨੇ, ਕਿਉਂਕਿ ਜਾਨਵਰ ਹੈਗੇ ਨੇ ਚੰਗੀ ਕੁਆਲਿਟੀ ਦੇ। ਲੈ ਤਰਸਾ ਇਹਦੀ ਫੇਸ ਕੁਆਲਿਟੀ ਕੱਟੀ ਦੀ ਦਿਖਾ ਦੇ, ਅੱਖ ਉੱਖ ਦਿਖਾ ਦੇ। ਇਹ ਆ ਗਈ ਸੱਜਣੋ ਨੀਲੀ ਰਾਵੀ ਚ। ਤੇ ਬਾਕੀ ਜਿਹੜੀ ਗੱਲ ਆ ਨਾ ਸਾਮ ਸੂਮ ਯਾਰ ਇਹਦੀ ਪਿੱਠ ਪੁੱਠ ਇੱਥੇ ਤੋਂ ਇਹਦੀ ਬਣਾਵਟ ਆ ਨਾ ਜਿਹੜੀ ਬਾਹਲੀ ਸਿਰਾ ਯਾਰ, ਸਾਨਾਂ ਵਾਲੀ ਬਣਾਵਟ ਹੈ ਇਹਦੀ ਉਰੇ ਤੋਂ। ਲੈ ਬਾਈ, ਇਹ ਕੱਟੀ ਕਿੰਨੀ ਕੁ ਉਮਰ ਦੀ ਆ?
ਇਹ ਕੱਟੀ ਮੇਰੀ ਸਾਲ ਦੀ ਹੈ ਜੀ।
ਇੱਕ ਸਾਲ ਦੀ।
ਹਾਂਜੀ ਬਾਈ,
ਯਾਰ ਦੇਖਣ ਨੂੰ ਐ ਲੱਗਦਾ ਜਿਵੇਂ ਸਵਾ ਡੇਢ ਸਾਲ ਦੀ ਹੁੰਦੀ ਆ ਹਨਾ।
ਹਾਂਜੀ ਬਾਈ, ਪੂਰੇ ਸਾਲ ਦੀ ਹੈ ਜੀ।
ਅੱਛਾ, ਪੂਰੇ ਇੱਕ ਸਾਲ ਦੀ ਆ।
ਇੱਕ ਸਾਲ ਤੇ ਦੋ ਦਿਨਾਂ ਦੀ ਹੋ ਗਈ ਜੀ।
ਅੱਛਾ, ਆ ਇਹਦੀ ਮਾਦਰ ਆ ਜਿਹੜੀ ਨਾਲ ਖੜੀ ਆ, ਇਹ ਕਿਹੜੇ ਟੀਕੇ ਦੀ ਆਪ?
ਹਾਂਜੀ, ਇਹ ਹੈਗੀ ਹੈ ਜੀ
ਆ ਆ ਕੱਟੀ ਨੀਲੀ ਰਾਵੀ ਦੀ।
ਕੋਹੇ ਨੂਰ ਦੀ ਹੈ ਜੀ।
ਅੱਛਾ, ਕੋਹੀ ਨੂਰ ਦੀ ਕੱਟੀ ਆ। ਕਿਹੜੇ ਕਿਹੜਾ ਆ ਗਿਆ ਕੋਹੀ ਨੂਰ ਬਾਈ ਉਹ?
ਕੋਹੇ ਨੂਰ ਉਹਦੇ ਕੋਲੇ ਹੈ, ਕਿਹੜੇ ਪਿੰਡ ਦੇ ਨਾਂ? ਰੋਡੇ ਲੰਡਿਆਂ।
ਅੱਛਾ, ਜਿਹੜਾ ਰੋਡੇ ਵਾਲਿਆਂ ਕੋਲੇ ਕੋਹੀ ਨੂਰ ਵਾਲਾ ਸੱਜਣੋ, ਆਹ ਕੱਟੀ ਆ ਬਾਈ ਉਹਦੀ।
ਹਾਂਜੀ ਬਾਈ,
ਫੀਲਡ 'ਚੋਂ ਆਪਾਂ ਉਹ ਸ਼ਾਨਦਾਰ ਰਿਜ਼ਲਟ ਵੀ ਦਿਖਾ ਦਾਂਗੇ। ਤੇ ਕੱਟੀ ਇਹ ਵੀ ਸੱਜਣੋ ਚੰਗੀ ਆ ਤੇ ਬਣਾਵਟ ਬਣੂਟ ਵੀ ਚੰਗੀ ਆ ਬਾਈ। ਇੱਧਰ ਤੋਂ ਇਹਦੀ ਇੱਧਰ ਤੋਂ ਦੇਖ ਸਕਦੇ ਹੋ ਪੂਰੀ।
ਥਣ ਥਣ ਬਹੁਤ ਚੰਗਾ ਲੱਗਿਆ।
ਯਾਰ ਬਾਈ ਨੇ ਨਾ ਜੇ ਗੱਲ ਕਰ ਲਾਂ ਯਾਰ, ਮੈਂ ਸ਼ੌਂਕ ਨਾਲ ਰੱਖੇ ਹੋਏ ਨੇ ਜਾਨਵਰ, ਬਾਹਲੀ ਠੰਡੀ ਵਾਲਾ ਪੈਰ ਵੀ ਨਹੀਂ ਚੱਕਦੀ ਹੈ ਨਾ।
ਠੰਡੀ ਸੀ।
ਤਰਸੇ ਇਹਦੇ ਥਣ ਤੁਹਾਨੂੰ ਦਿਖਾ ਦੇ ਓਏ ਉਮਰ ਦੇ ਹਿਸਾਬ ਨਾਲ ਹਨਾ।
ਹੁਣ ਆਏ ਪੁੱਤ, ਇੱਕ ਮਿੰਟ ਆਇਆ, ਚੱਲ
ਹਾਂ, ਇੱਧਰ ਨੂੰ ਕਰਕੇ ਦਿਖਾ ਦੇ ਬਾਈ, ਕਿਉਂਕਿ ਜੇ ਗੱਲ ਕਰ ਲਈ ਯਾਰ ਸਾਲ ਸਵਾ ਸਾਲ ਦੀ ਕੱਟੀ ਦੀ, ਝੋਲੀ ਝੂਲੀ ਐ ਲੱਗਦੀ ਆ ਜਿਵੇਂ ਕੋਈ ਗੱਭਣ ਕੱਟੀ ਹੁੰਦੀ ਆ ਯਾਰ, ਮਹੀਨੇ ਦੋ ਮਹੀਨਿਆਂ ਦੀ ਜਿਵੇਂ ਕੋਈ ਗੱਭਣ ਹੁੰਦੀ ਆ ਹਨਾ ਬਈ।
ਉਧਰ ਚੱਲ, ਚੱਲ ਇੱਥੇ ਖੜ। ਅਰੇ ਹਾਂਜੀ,
ਥਣ ਥੁਣ ਚੰਗੇ ਆਏ ਨੇ ਤੇ ਬਾਕੀ ਯਾਰ ਤੇਰੀ ਸਾਂਭ ਸੰਭਾਲ ਵੀ ਚੰਗੀ ਆ। ਦਾਣਾ ਦੂਣਾ ਮੈਂ ਕਹਿੰਦਾ ਪਾਉਣਾ ਵਧੀਆ ਹਨਾ।
ਫੁੱਲ ਪਾਣੀ। ਹਾਂਜੀ,
ਕਣਕ ਜੀ ਕਣਕ ਮਕਾਨ ਦਾ ਹੋਵੇਗਾ ਛੇਤੀ ਮੈਂ ਕਹਿੰਦਾ।
ਵਾਪਸ ਆਂਦੀ ਹੈ ਜੀ।
ਆ ਇਹਦੀ ਮਦਰ ਹੈ।
ਹਾਂਜੀ, ਇਹ ਮਦਦ।
ਲੈ ਤਰਸੇ ਤੇ ਵੀ ਮਾਰਦੇ ਕੈਮਰਾ ਬਾਈ। ਇਹ ਹੈਗੀ ਆ ਇਹਦੀ ਮਦਰ। ਕਿੰਨੇ ਕੁ ਮਹੀਨਿਆਂ ਦੀ ਸੂਈ ਹੋ ਗਈ ਹੁਣ?
ਇਹਨੂੰ ਸਾਲ ਹੋ ਗਿਆ ਜੀ ਸੂਈ ਨੂੰ।
ਇੱਕ ਸਾਲ।
ਹਾਂਜੀ, ਇਹਨੂੰ ਸੱਤਵਾਂ ਮਹੀਨਾ ਲੱਗ ਗਿਆ ਜੀ।
ਗੱਭਣ ਕਿੰਨੇ ਟਾਈਮ ਦੀ ਆ ਹੁਣ? ਅੱਛਾ, ਸੱਤਵਾਂ ਮਹੀਨਾ ਲੱਗ ਗਿਆ। ਹਾਲ ਫਿਲਹਾਲ ਦੁੱਧ ਕਿੰਨਾ ਦੇ ਰਹੀ ਹੈ?
ਹਾਂ, ਦੁੱਧ ਦੇਈ ਜਾਂਦੀ ਹੈ ਜੀ ਹੁਣੇ ਚਾਰ ਕਿਲੋ ਦੁੱਧ ਦਿੰਦੀ ਹੈ ਡੰਗ ਦਾ।
ਕਿੰਨਾ ਕੁ ਦੇ ਦਾਂਗੇ ਤਾਜੀ ਥੱਲੇ ਬਾਈ? ਕਿੰਨਾ ਕੁ
ਤਾਜੀ ਥੱਲੇ ਇਹਦੇ ਥੱਲੇ ਹੈਗਾ ਜੀ ਸਾਢੇ ਅੱਠ ਲੀਟਰ ਨੌ ਡੰਗ ਦਾ।
ਡੰਗ ਦਾ?
ਹਾਂ, ਅਠਾਰਾਂ ਲੀਟਰ।
ਸਤਾਰਾਂ ਅਠਾਰਾਂ ਕਿਲੋ ਸੱਜਣੋ ਆ ਨੀਲੀ ਰਾਵੀ ਨੇ ਦਿੱਤਾ। ਤੇ ਬਾਕੀ ਸਿੰਗ ਸੁੰਗ ਦੀ ਬਣਾਵਟ ਦੀ ਗੱਲ ਕਰ ਲਾਂ, ਅੱਖਾਂ ਉੱਖਾਂ ਦੀ ਗੱਲ ਕਰ ਲਾਂ, ਇਹ ਵੀ ਹੈਗੀ ਟੌਪ ਕੁਆਲਿਟੀ ਦੀ। ਤੋਰ ਕੇ ਦਿਖਾਈ ਇਹਨੂੰ ਮਾੜੀ ਜਿਹੀ ਤੁਰੂਗੀ।
ਹਾਂਜੀ ਬਾਈ, ਦੂਜਾ ਸੂਆ ਹੈ।
ਅੱਛਾ, ਦੂਜਾ ਸੂਆ ਹਲੇ, ਤੀਜੇ ਸੂਏ ਦਾ ਪੱਟੂ ਯਾਰ ਨੀਲੀ ਰਾਵੀ ਚ ਰਿਕਾਰਡ ਮੈਂ ਕਹਿੰਦਾ, ਕਿਉਂਕਿ ਨੀਲੀ ਰਾਵੀ ਦੇ ਜੇ ਮੈਂ ਗੱਲ ਕਰ ਲਾਂ ਤਕਰੀਬਨ ਤਕਰੀਬਨ ਥੋੜੀ ਗਿਣਤੀ ਦੀਆਂ ਮੱਝਾਂ ਹੀ ਬਾਈ ਇੰਨੀ ਦੁੱਧ ਤੇ ਚੱਲਦੀਆਂ ਨੇ, ਤਕਰੀਬਨ ਜ਼ਿਆਦਾ ਪੰਦਰਾਂ ਸੋਲਾਂ ਦੇ ਏੜ ਗੇੜ ਚ ਹੀ ਘੁੰਮਦੀਆਂ ਨੇ।
ਹਾਂਜੀ ਹਾਂਜੀ, ਆਇਓ
ਇਹ ਹੈਗੀ ਆ ਸੱਤਾਂ ਮਹੀਨਿਆਂ ਦੀ ਗੱਭਣ ਸੱਜਣੋਂ, ਦੁੱਧ ਬਾਈ ਕੋਲ ਹਜੇ ਵੀ ਦਿੰਦੀ ਆ। ਬਾ ਕਮਾ ਲਓ ਜੀ।
ਆਇਓ
ਇਹ ਜਾਨਵਰ ਨਾ ਤੁਹਾਨੂੰ ਮੈਂ ਸੱਜਣੋਂ ਦਿਖਾ ਰਿਹਾ ਸ਼ੌਂਕ ਨੂੰ, ਕਿਉਂਕਿ ਜਦੋਂ ਚੰਗੇ ਜਾਨਵਰ ਕਈ ਸੱਜਣ ਦੇਖਦੇ ਨੇ ਯਾਰ, ਉਹਨਾਂ ਨੂੰ ਵੀ ਅੱਗੇ ਚੰਗੇ ਜਾਨਵਰ ਤਿਆਰ ਕਰਨ ਦਾ ਸ਼ੌਂਕ ਬਣਦਾ।
ਆਇਆ ਪੁੱਤ,
ਇਹ ਆ ਗਈ ਨੀਲੀ ਰਾਵੀ ਦੀ ਝੋਟੀ ਜਿਹੜੀ ਨੇ ਦੂਜੇ ਸੂਏ ਸਤਾਰਾਂ ਕਿਲੋ ਦੁੱਧ ਕੱਢਿਆ ਤੇ ਤੀਜੇ ਸੂਏ ਜਦੋਂ ਬਾਈ ਕੋਲੇ ਸੂਗੀ, ਕੋਸ਼ਿਸ਼ ਕਰਾਂਗੇ ਵੀ ਇਹ ਚੰਗੇ ਦੁੱਧ ਤੇ ਚੱਲੀ ਤਾਂ ਇਹਦੀ ਆਪਾਂ ਲੈਬ ਚਵਾਈ ਵੀ ਕਰਾਵਾਂਗੇ ਆਪਣੇ ਚੈਨਲ ਤੇ।
ਪਰੇ ਹੋ। ਹਾਂਜੀ ਜ਼ਰੂਰ।
ਤੇ ਹੁਣ ਮੈਂ ਅੱਗੇ ਤੁਹਾਨੂੰ ਦਿਖਾਊਂਗਾ, ਜਿਹੜੀ ਅਗਲੀ ਕੱਟੀ ਦਿਖਾਊਂਗਾ ਨਾ, ਉਹ ਦਿਖਾਊਂਗਾ ਸੱਜਣੋਂ ਅਰਜਨ ਕੁੰਗੜ ਦੀ। ਲੈ ਬਾਈ ਇਹਨੂੰ ਮੱਝ ਨੂੰ ਐ ਨੂੰ ਕਰਦੇ, ਉਹ ਕੱਟੀ ਖੋਲ ਅਰਜਨ ਕੁੰਗੜ ਵਾਲੀ।
ਚੱਲ ਪੁੱਤ, ਚੱਲ ਉਧਰ।
ਇਹ ਰਿਜ਼ਲਟ ਮੈਂ ਤੁਹਾਨੂੰ ਨਾ ਇੱਕੋ ਘਰ 'ਚ ਜੇ ਗੱਲ ਕਰ ਲਾਂ, ਨੀਲੀ ਰਾਵੀ ਤੋਂ ਲਾ ਕੇ ਮੋਹਰਾ ਨਸਲ ਤੋਂ ਲਾ ਕੇ ਦੋਏ ਨਸਲਾਂ ਦੇ ਰਿਜ਼ਲਟ ਦਿਖਾਊਂਗਾ। ਬਾਈ ਕੋਲ ਜਾਨਵਰ ਥੋੜੇ ਨੇ ਪਰ ਹੈਗੇ ਉੱਚ ਕੁਆਲਿਟੀ ਦੇ ਨੇ ਪੂਰੇ। ਇਹ ਆ ਗਈ ਬਾਈ ਅਰਜਨ ਕੁੰਗੜ ਦੀ। ਇਹਦੀ ਉਮਰ ਕਿੰਨੀ ਕਾ ਬਾਈ?
ਇਹ ਪੰਜ ਮਹੀਨਿਆਂ ਦੀ ਹੈ ਜੀ।
ਕੁੱਲ ਪੰਜ ਮਹੀਨਿਆਂ ਦੀ ਆ।
ਹਾਂਜੀ, ਆਇਆ
ਲੈ ਇਹ ਸੱਜਣੋ ਕੁੱਲ ਪੰਜ ਮਹੀਨਿਆਂ ਦੀ ਆ ਬਾਈ। ਜਾਨ ਜੂਨ ਹੈਗੀ ਆ ਖਾਸੀ, ਫਿਰਦੀ ਆ ਕੱਚੀ ਹੈ ਨਾ, ਚੰਚਲ ਆ ਥੋੜੀ ਬਾਬਾ, ਮੋੜ ਲਿਆ ਕੋਈ ਗੱਲ ਨਹੀਂ।
ਫੁੱਲ ਜਾਣ ਹੈ ਜੀ। ਹਾਂਜੀ, ਹਾਂ ਆਇਆ।
ਇਹਦੀ ਮਾਦਰ ਕਿਹੜੀ ਆ ਬਾਈ?
ਇਹਦੀ ਮਤਲਬ ਉਹ ਨਾਲ ਖੜੀ ਹੈ ਜੀ।
ਅੱਛਾ, ਜਿਹੜੀ ਨਾਲ ਵਾਲੀ ਆ।
ਹਾਂਜੀ
ਅੱਛਾ, ਇਹ ਸੱਜਣੋ ਹੈਗੀ ਆ ਪੰਜਾਂ ਮਹੀਨਿਆਂ ਦੀ।
ਹਾਂਜੀ,
ਇਹ ਬਾਈ ਪੰਜਾਂ ਮਹੀਨਿਆਂ ਦੀ ਅਰਜਨ ਕੁੰਗੜ ਦੀ। ਉਹੀ ਗੱਲ ਆ, ਮੈਂ ਜਿਵੇਂ ਤੁਹਾਨੂੰ ਹਰੇਕ ਵੀਡੀਓ 'ਚ ਕਹਿਣਾ ਵੀ ਹੁੰਨਾ ਸੱਜਣੋ ਵੀ ਯਾਰ ਜਿਹੜੀ ਨਸਲ ਹੁੰਦੀ ਆ ਨਾ, ਚੰਗੀ ਨਸਲ ਗਰੋਥ ਕਰਦੀ ਆ ਬਾਈ ਹਨਾ ਦੇਸੀ ਨਾਲੋਂ।
ਇਹ ਹਾਂਜੀ ਕਰੋਗੀ ਬਈ। ਹਾਂਜੀ,
ਜੇ ਗੱਲ ਕਰ ਲਈਏ ਆਪਾਂ, ਚੰਗੀ ਨਸਲ ਦੇ ਬੱਚੇ ਵੀ ਜ਼ਿਆਦਾ ਗਰੋਥ ਕਰਦੇ ਨੇ, ਜ਼ਿਆਦਾ ਉਚਾਈ ਲੰਬਾਈ ਦੇ ਆਉਂਦੇ ਨੇ ਤੇ ਜ਼ਿਆਦਾ ਜੇ ਮਤਲਬ ਇੱਥੇ ਤੋਂ ਆ ਚੜਾਈ ਚੜੂਈ ਦੀ ਗੱਲ ਕਰ ਲਾਂ ਹਨਾ, ਹਾਂ ਪਿੱਠ ਪੁੜਾ ਜਿਹੜਾ ਯਾਰ ਇਹਦੀ ਇਹਦੀ ਬਣਾਵਟ ਵੀ ਚੰਗੀ ਬਣਦੀ ਆ, ਝੋਲੀ ਝੂਲੀ ਚੰਗੀ ਬਣਾਊਗੀ ਬਾਈ ਇਹ ਵੀ ਹਨਾ।
ਹਾਂ ਪਿੱਠ ਪੁੜਾ ਦੁੱਧ ਥਣ ਬਹੁਤ ਚੰਗੇ ਲੱਗੇ ਜੀ। ਹਾਂਜੀ, ਆਇਓ।
ਇਹ ਵੀ ਯਾਰ ਕਮਾਲ ਦੀ ਆ ਥੱਲੋਂ ਹਨਾ।
ਹਾਂਜੀ।
ਨਾ ਚੀਜ਼ਾਂ ਬਾਈ ਕੋਲੇ ਕਮਾਲ ਦੀ ਨਾ, ਰੱਖੀਆਂ ਥੋੜੀਆਂ ਹੋਈਆਂ ਨੇ, ਉਹੀ ਗੱਲ ਆ ਵੀ ਚਾਹੇ ਥੋੜੀਆਂ ਨੇ ਪਰ ਬਾਈ ਨੇ ਹੀਰੇ ਰੱਖੇ ਹੋਏ ਨੇ ਘਰੇ ਹਨਾ।
ਹਾਂਜੀ ਬਾਈ।
ਲੈ ਉਹ ਦੋ ਜਾਨਵਰ ਆਪਣੇ ਕੋਲੇ ਸੇਲ ਨੇ ਤਰਸ, ਇੱਕ ਵਾਰੀ ਇਹਨਾਂ ਤੇ ਕੈਮਰਾ ਫੇਰ ਮਾਰਦੇ। ਇਹ ਦੋਨੇ ਸੇਲ ਨੇ, ਇਹ ਵੱਛੀ ਤੇ ਉਹ ਕੱਟਾ। ਤੇ ਬਾਕੀ ਜਾਨਵਰ ਮੈਂ ਬਾਈ ਦੇ ਸ਼ੌਂਕ ਨੂੰ ਦਿਖਾਏ ਨੇ, ਉਹਨਾਂ 'ਚੋਂ ਕੋਈ ਸੇਲ ਨਹੀਂ ਹੈਗਾ, ਉਹਨਾਂ ਵਾਸਤੇ ਬਾਈ ਨੂੰ ਤੰਗ ਨਾ ਕਰਿਓ ਹਨਾ।
ਹਾਂਜੀ। ਹਾਂਜੀ ਬਾਈ।
ਇਹ ਪਿੰਡ ਆ ਗਿਆ ਸੱਜਣੋ ਬੱਲੂਆਣਾ, ਤਹਿਸੀਲ ਵੀ ਬਠਿੰਡਾ, ਜ਼ਿਲ੍ਹਾ ਵੀ ਬਠਿੰਡਾ, ਜਿਹੜਾ ਰੋਡ ਮਲੋਟ ਨੂੰ ਜਾਂਦਾ, ਬਠਿੰਡੇ ਤੋਂ ਬਾਰਾਂ ਚੌਦਾਂ ਕਿਲੋਮੀਟਰ ਬਾਈ ਦਾ ਪਿੰਡ, ਚੌਦਾਂ ਕਿਲੋਮੀਟਰ ਆ, ਗਿੱਦੜਬਾਹੇ ਤੋਂ ਬਾਰਾਂ ਕਿਲੋਮੀਟਰ।
ਚੌਦਾਂ ਕਿਲੋਮੀਟਰ ਦੂਰ ਹੈ। ਵੀ ਹਾਂ, ਬਾਰਾਂ ਹੀ।
ਲੈ ਇਹਨਾਂ ਤੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊ ਸੱਜਣੋ, ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।